ਬਨੂੜ ਦੇ ਨੇੜੇ ਨੀਲਮ ਹਸਪਤਾਲ ਦੇ ਵਿੱਚ ਉਸ ਸਮੇਂ ਅਫੜਾ ਦਫੜੀ ਮਚ ਗਈ ਹੈ, ਜਦੋਂ ਦੁਪਹਿਰ ਦੇ ਸਮੇਂ ਇੱਕ ਭਿਆਨਕ ਹਾਦਸਾ ਵਾਪਰ ਗਿਆ, ਜਿਸ ਦੇ ਵਿੱਚ ਇੱਕ ਮਕੈਨਿਕ ਦੀ ਮੌਕੇ ਤੇ ਮੌਤ ਹੋਈ ਹੈ ਅਤੇ ਦੂਸਰਾ ਗੰਭੀਰ ਜ਼ਖਮੀ ਹੋਇਆ। ਜਾਣਕਾਰੀ ਅਨੁਸਾਰ ਬਨੂੜ ਰਾਜਪੁਰਾ ਰੋਡ ਤੇ ਸਥਿਤ ਨੀਲਮ ਹਸਪਤਾਲ ਦੇ ਵਿੱਚ 2 ਦਿਨ ਪਹਿਲਾਂ ਡਾਈਕਨ ਨਾਮ ਕੰਪਨੀ ਦੇ ਏਸੀ ਲਗਵਾਏ ਗਏ ਸੀ ਅਤੇ ਉਹ ਏਸੀ ਕੂਲਿੰਗ ਨਹੀਂ ਕਰਦੇ ਸੀ, ਜਿਸ ਤੋਂ ਬਾਅਦ ਹਸਪਤਾਲ ਦੀ ਮੈਨੇਜਮੈਂਟ ਦੇ ਵੱਲੋਂ ਕੰਪਨੀ ਨੂੰ ਇਸ ਦੀ ਸ਼ਿਕਾਇਤ ਦਿੱਤੀ ਗਈ। ਸ਼ਿਕਾਇਤ ਤੋਂ ਬਾਅਦ ਦੋ ਇੰਜੀਨੀਅਰ ਏਸੀ ਨੂੰ ਚੈੱਕ ਕਰਨ ਦੇ ਲਈ ਆਏ ਅਤੇ ਉਹਨਾਂ ਨੇ ਚੈੱਕ ਕਰਕੇ ਦੇਖਿਆ ਕਿ ਏਸੀ ਦਾ ਫਲੋ ਘੱਟ ਸੀ। ਜਦੋਂ ਉਹ ਏਸੀ ਦੇ ਵਿੱਚ ਗੈਸ ਭਰਨ ਲੱਗੇ ਤਾਂ ਅਚਾਨਕ ਇੱਕ ਬਹੁਤ ਵੱਡਾ ਧਮਾਕਾ ਹੋਇਆ। ਧਮਾਕਾ ਇੰਨਾ ਜ਼ਬਰਦਸਤ ਸੀ ਕਿ ਸਾਰਾ ਹਸਪਤਾਲ ਹੀ ਗੂੰਜ ਉੱਠਿਆ ਅਤੇ ਇਸੇ ਦੌਰਾਨ ਸਿਕਿਉਰਿਟੀ, ਮੈਨੇਜਮੈਂਟ, ਡਾਕਟਰ ਦੀ ਟੀਮ ਅਤੇ ਉੱਥੇ ਮਰੀਜ਼ ਇਸ ਧਮਾਕੇ ਵੱਲ ਨੂੰ ਭੱਜੇ। ਜਦੋਂ ਦੇਖਿਆ ਤਾਂ ਇੱਕ ਵਿਅਕਤੀ ਦੀ ਮੌਕੇ ਤੇ ਮੌਤ ਹੋਈ ਅਤੇ ਦੂਸਰਾ ਗੰਭੀਰ ਜ਼ਖਮੀ ਹੋਇਆ। ਇਸ ਮੌਕੇ ਤੇ ਡਾਈਕਨ ਕੰਪਨੀ ਦੇ ਐਮਡੀ ਨੇ ਦੱਸਿਆ ਕਿ ਉਹਨਾਂ ਦੀ ਦੋ ਕੰਪਨੀ ਦੇ ਹੋਣਹਾਰ ਅਤੇ ਪੁਰਾਣੇ ਵਰਕਰ, ਜਿਨ੍ਹਾਂ ਦਾ ਨਾਮ ਹੈਰੀ ਰਾਣਾ ਅਤੇ ਅੰਕੁਸ਼ ਰਾਣਾ ਹੈ, ਜੋ ਉਹਨਾਂ ਦੇ ਕੋਲ ਪਿਛਲੇ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਸਨ। ਇਹਨਾਂ ਦੇ ਵਿੱਚੋਂ ਇੱਕ ਦੀ ਮੌਤ ਹੋਈ ਆ ਅਤੇ ਇੱਕ ਗੰਭੀਰ ਜ਼ਖਮੀ ਹੋਇਆ। ਸੋ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਇਸ ਦੇ ਬਾਰੇ ਦੱਸ ਦਿੱਤਾ ਗਿਆ। ਹਾਲਾਂਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਬਹੁਤ ਹੀ ਮੰਦਭਾਗਾ ਭਾਣਾ ਵਰਤਿਆ। ਦੂਸਰੇ ਪਾਸੇ ਮੌਕੇ ਤੇ ਏਐਸਆਈ ਵੀ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਜਾਂਚ ਕਰਨ ਦੀ ਗੱਲ ਵੀ ਆਖੀ ਗਈ ਹੈ।
ਸਰ, ਜਿਹੜਾ ਅੱਜ ਇਨਸੀਡੈਂਟ ਇੱਥੇ ਵਾਪਰਿਆ, ਉਹਦੇ ਬਾਰੇ ਜਾਣਕਾਰੀ।
ਇਹ ਬੜੇ ਅਫਸੋਸ ਦੀ ਗੱਲ ਹੈ ਸਭ ਤੋਂ ਪਹਿਲਾਂ ਕਿ ਇਹ ਦੋ ਬੰਦੇ ਪਿੱਛੇ ਕੰਮ ਕਰ ਰਹੇ ਸੀ ਔਰ ਇਹ ਜਿਹੜਾ ਉਹ ਏਅਰ ਕੰਡੀਸ਼ਨਿੰਗ ਜਿਹੜੀ ਸੀਗੀ, ਉਹ ਸਾਡੇ ਹਸਪੀਟਲ ਦੇ ਬਾਹਰ ਇੱਕ ਬਾਹਰਲੀ ਸਾਈਡ ਤੇ, ਵੈਸੇ ਸਾਰਾ ਹਸਪੀਟਲ ਸੈਂਟਰਲ ਏਸੀ ਹੈ, ਬਟ ਕੁਝ ਯੂਨਿਟਸ ਇਹਦੇ ਜਿਹੜੇ ਹੈਗੇ ਆ ਦੂਸਰੇ ਆਪਣੇ ਸਪਲਿਟ ਏਸੀ ਦੇ ਲੱਗੇ ਹੋਏ ਆ ਔਰ ਉਹਦੇ ਜਿਹੜੇ ਐਕਸਟਰਨਲ ਯੂਨਿਟ ਹੈ, ਉਹ ਬਾਹਰਲੀ ਸਾਈਡ, ਬਿਲਡਿੰਗ ਦੀ ਬਾਹਰਲੀ ਸਾਈਡ ਤੇ ਲੱਗੇ ਹੋਏ ਸੀ। ਔਰ ਇੱਕੋ ਦਮ ਹੀ ਇੱਕ ਆਵਾਜ਼ ਆਈ ਤਾਂ ਸਾਡੇ ਹਸਪੀਟਲ 'ਚ ਕੋਡ ਬਲੂ ਅਨਾਉਂਸ ਹੋਇਆ ਔਰ ਸਾਰੇ ਅਸੀਂ ਕੋਡ ਬਲੂ ਦੇ ਜਿਹੜੇ ਪਾਰਟ ਹੈ, ਸਾਡੇ ਡਾਕਟਰਸ, ਸਾਡੀ ਐਡਮਿਨਿਸਟ੍ਰੇਸ਼ਨ ਟੀਮ, ਅਸੀਂ ਭੱਜ ਕੇ ਗਈ। ਜਦੋਂ ਅਸੀਂ ਦੇਖਿਆ ਕਿ ਇਹ ਇੱਕ ਬੰਦਿਆਂ ਨਾਲ ਚੋਟ ਲੱਗੀ ਉਹਨਾਂ ਦੇ, ਤਾਂ ਇਮੀਡੀਏਟਲੀ ਅਸੀਂ ਉਹਨਾਂ ਨੂੰ ਐਮਰਜੈਂਸੀ ਡਿਪਾਰਟਮੈਂਟ 'ਚ ਲੈ ਕੇ ਆਏ ਔਰ ਐਮਰਜੈਂਸੀ 'ਚ ਉਹਨਾਂ ਨੂੰ ਹੈਂਡਲ ਕੀਤਾ। ਬਟ ਇੱਕ ਜਿਹੜਾ ਬੰਦਾ ਹੈ, ਉਹ ਨਾਲ ਦੀ ਨਾਲ ਹੀ, ਮਤਲਬ ਐਟ the spot the death ਹੋ ਗਈ ਔਰ ਇੱਕ ਜਿਹੜਾ ਹੈ, ਉਹ ਇਸ ਟਾਈਮ ਸਾਡੇ ਡਾਕਟਰਾਂ ਨੇ ਉਹਨੂੰ ਵੈਂਟੀਲੇਟਰ ਸਪੋਰਟ ਤੇ ਰੱਖਿਆ ਹੋਇਆ ਤੇ ਕੋਸ਼ਿਸ਼ ਹੈ ਕਿ ਉਹ ਬਚ ਜਾਏ।
ਜਿਹਦੀ ਡੈਥ ਹੋਈ, ਉਹਦਾ ਨਾਮ ਤੇ ਐਡਰੈਸ ਕੀ ਹੈ ਜੀ? ਕਿੰਨੀ ਕੁ ਉਮਰ ਹੈ ਉਹਦੀ?
ਇੱਕ ਦਾ ਨਾਮ ਹੈਰੀ ਹੈ ਤੇ ਇੱਕ ਦਾ ਨਾਮ ਅੰਕੁਸ਼ ਹੈ, ਅੰਕੁਸ਼ ਰਾਣਾ ਤੇ ਹੈਰੀ ਰਾਣਾ।
ਡੈਥ ਕਿਹਦੀ ਹੋਈ ਹੈ ਦੋਨਾਂ 'ਚ?
ਤੇ ਡੈਥ ਹੋਈ ਹੈ ਜੀ ਆਪਣੇ ਹੈਰੀ ਰਾਣਾ ਦੀ।
ਕਿੰਨੀ ਉਮਰ ਹੈ ਉਹਦੀ?
ਉਹਦੀ ਉਮਰ 20-21 ਸਾਲ ਦੱਸਦੇ ਆ।
ਕਿਹੜੀ ਕੰਪਨੀ ਨਾਲ ਸੰਬੰਧਿਤ ਸੀ ਜੀ?
ਇਹ ਜਿਹੜੀ ਹੈ, ਦੇਖੋ, ਡਾਈਕਿਨ ਇੱਕ ਵਰਲਡ ਫੇਮਸ ਕੰਪਨੀ ਹੈ ਔਰ ਡਾਈਕਿਨ ਦੇ ਵੈਂਡਰ ਸਮਾਰਟ ਕੂਲ ਮੋਹਾਲੀ ਤੋਂ ਇਹ ਮਤਲਬ ਬੰਦੇ ਇੱਥੇ ਆਏ ਸੀ ਔਰ ਡਾਈਕਿਨ ਦਾ ਇੱਕ ਨਾਮ ਹੈ ਮਤਲਬ ਕੰਪਨੀ ਦਾ ਔਰ ਕੁਆਲੀਫਾਈਡ ਬੰਦੇ ਮਤਲਬ ਔਰ ਟੈਕਨੀਕਲ ਬੰਦੇ ਸੀਗੇ ਇਹ। ਔਰ ਇਹ ਹਾਦਸਾ ਵੈਸੇ ਐਵੇਂ ਹੋਣਾ ਨਹੀਂ ਚਾਹੀਦਾ ਸੀਗਾ ਕਿਉਂਕਿ ਇਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਹੁੰਦੀ ਹੈ। ਔਰ ਕਿਉਂ ਹੋਇਆ, ਇਹਦੀ ਟੈਕਨੀਕਲ ਰਿਪੋਰਟ ਤਾਂ ਬਾਅਦ 'ਚੋਂ ਹੀ ਆਪਾਂ ਦੇਖ ਸਕਦੇ ਹਾਂ। ਫਿਲਹਾਲ ਜੋ ਸਾਨੂੰ ਉਹਨਾਂ ਦੇ ਅਸੀਂ ਦੇਖਿਆ ਕਿ ਉਹ ਪ੍ਰੋਪਰਲੀ ਮਤਲਬ ਟੈਕਨੀਕਲ ਟੀਮ ਤੋਂ ਸੀਗੇ, ਡਾਈਕਿਨ ਦੇ ਉਹਨਾਂ ਕੋਲ ਕਾਰਡ ਹੈ ਅਤੇ ਇੰਸ਼ੋਰੈਂਸ ਵਗੈਰਾ ਦੇ ਵਿੱਚ ਉਹਨਾਂ ਦੇ ਨਾਮ ਨੇ ਸਾਰਿਆਂ ਦੇ। ਅਤੇ ਇਹ ਮਤਲਬ ਅਸੀਂ ਤਾਂ ਇਹੀ ਕਹਿ ਸਕਦੇ ਹਾਂ ਕਿ
ਇਸ ਹਾਦਸੇ ਦੀ ਜਿਹੜੀ ਇਤਲਾਹ ਪੁਲਿਸ ਨੂੰ ਦੇ ਦਿੱਤੀ ਗਈ ਹੈ ਜੀ?
ਹਾਂ, ਐਟ the spot police ਨੂੰ ਇਤਲਾਹ ਦੇ ਦਿੱਤੀ ਗਈ ਹੈ, ਠੀਕ ਹੈ। ਔਰ ਉਹਦੀ ਜਿਹੜੇ ਸਮਾਰਟ ਕੂਲ ਵਾਲੇ ਹੈ ਉਹਨਾਂ ਨੂੰ ਵੀ ਦੇ ਦਿੱਤੀ ਗਈ ਹੈ। ਉਹਨਾਂ ਦੇ ਜਿਹੜੇ MD ਹੈ ਉਹ ਵੀ ਆ ਚੁੱਕੇ ਨੇ ਇੱਥੇ ਹੀ ਅਤੇ ਉਹਨਾਂ ਦੀ ਫੈਮਲੀਜ਼ ਨੂੰ ਵੀ ਦੱਸ ਦਿੱਤਾ ਗਿਆ। ਅਤੇ ਸਾਨੂੰ ਅਫਸੋਸ ਹੈ ਕਿ ਇਹ ਮਤਲਬ ਇਹਨਾਂ ਬੱਚਿਆਂ ਨਾਲ ਇਹ ਹਾਦਸਾ ਹੋਇਆ ਅਤੇ ਟੈਕਨੀਕਲ ਜੋ ਰਿਪੋਰਟ ਹੈ ਉਹ ਤਾਂ ਬਾਅਦ 'ਚੋਂ ਹੀ ਪਤਾ ਲੱਗੂਗਾ।
ਦੀ ਡੈਥ ਹੋਈ ਹੈ, ਉਹਦਾ ਕੀ ਨਾਮ ਹੈ?
ਮੇਰਾ ਨਾਮ ਸਤਿੰਦਰਜੀਤ ਸਿੰਘ ਹੈ ਤੇ ਬੜੀ ਦੁੱਖ ਵਾਲੀ ਗੱਲ ਹੈ। ਸਾਡਾ ਆਪਣਾ ਹੀ EMPLOYEE ਸੀਗਾ, ਸਾਡਾ ਫੈਮਿਲੀ ਮੈਂਬਰ ਸੀਗਾ ਤੇ ਕਿੱਦਾਂ ਹੋਈ, ਕਿਵੇਂ ਹੋਈ, ਇਹ ਤੇ ਹੁਣ ਟੈਕਨੀਕਲ ਚੀਜ਼ਾਂ ਦੇਖ ਕੇ ਪਤਾ ਲੱਗੇਗਾ। ਹਾਲੇ ਤਾਂ ਅਸੀਂ ਆਪਣੇ ਬੰਦੇ ਸਾਂਭ ਰਹੇ ਹਾਂ। ਅਸੀਂ ਇਮੀਡੀਏਟਲੀ ਰਸ਼ ਕਰਕੇ ਸਾਰੇ ਸਾਡਾ ਸਟਾਫ ਇੱਥੇ ਖੜ੍ਹਾ ਹੈ ਤੇ ਸਾਨੂੰ ਤਾਂ ਇਹ ਕਿ ਅਸੀਂ ਪਹਿਲੇ ਬੰਦਿਆਂ ਦੀ ਜਿਹੜੀ ਹਾਲਤ ਹੈ, ਜਿਹੜੇ ਇੱਕ ਬੰਦਾ ਸਾਡਾ ਐਮਰਜੈਂਸੀ 'ਚ ਹੈ, ਉਹਨੂੰ ਸਾਂਭੀਏ, ਉਹਨੂੰ ਬਚਾਈਏ। ਸਾਡਾ ਫੋਕਸ ਇਸ ਵੇਲੇ ਸਾਰਾ ਉੱਧਰ ਹੈ। ਵੈਲ ਟ੍ਰੇਨਡ ਬੰਦੇ ਸੀ ਸਾਡੇ, ਪਹਿਲੀ ਵਾਰੀ ਨਹੀਂ, ਮਤਲਬ ਪਿਛਲੇ ਸਾਡੇ ਕੋਲੇ ਮੇਰਾ ਖਿਆਲ ਹੈ ਕਿ 6-7 ਸਾਲ ਤੋਂ ਕੰਮ ਕਰ ਰਹੇ ਔਰ ਟੈਕਨੀਕਲੀ ਸਾਊਂਡ ਬੰਦੇ ਸੀਗੇ ਸਾਡੇ, ਮਤਲਬ ਸੀਨੀਅਰ ਬੰਦੇ ਸੀ। ਮਤਲਬ ਸਾਨੂੰ ਤਾਂ ਇੱਕ ਬੜਾ ਵੱਡਾ ਘਾਟਾ ਹੈ ਇਹਨਾਂ ਦਾ।
ਤੇ ਉਹਨਾਂ ਦੀ ਪਹਿਚਾਣ ਕੀ ਹੈ ਜਿਹਦੇ ਜਿਹੜੇ ਐਕਸਪਾਇਰ ਹੋਏ, ਡੈਥ ਹੋਈ ਹੈ ਇੰਸੀਡੈਂਟ 'ਚ?
ਅਸੀਂ ਦੇਖ ਲਈ ਬੋਡੀ ਜੀ, ਹੈਰੀ ਨਾਮ ਸੀਗਾ ਮੁੰਡੇ ਦਾ, ਦੇਖ ਲਈ।
ਤੇ ਕਿੱਥੋਂ ਬਿਲੋਂਗ ਕਰਦੇ ਸੀ?
ਤਿਊੜ ਪਿੰਡ।
ਕਿੱਥੇ ਪੈਂਦਾ ਹੈ?
ਤਿਊੜ ਪਿੰਡ ਖਰੜ ਦੇ ਕੋਲ ਹੈ।
ਤੇ ਉਹਨਾਂ ਦੇ ਜਿਹੜੇ ਪਰਿਵਾਰ ਮੈਂਬਰ?
ਹੋ ਗਈ ਗੱਲ ਮੇਰੀ, ਉਦੋਂ ਦਾ ਅਸੀਂ ਇਨ ਟੱਚ ਹੈ, ਮੇਰੇ ਨਾਲ ਇਨ ਟੱਚ ਹੈ ਕਿ ਆ ਰਹੇ ਸਾਰੇ।
ਇੰਸੀਡੈਂਟ ਹੋਇਆ ਹੈ?
ਸਰ, ਅੱਜ ਸਾਨੂੰ ਥਾਣੇ 'ਚ ਨਾ ਇਨਫੋਰਮੇਸ਼ਨ ਆਈ ਸੀ, ਨੀਲਮ ਹਸਪੀਟਲ ਦੇ ਚਤਕਾਰਾ ਦੇ ਆਪੋਜ਼ਿਟ ਹੈ ਤੇ ਵੀ ਇੱਥੇ ਕੋਈ ਏਸੀ ਫਟਣ ਨਾਲ ਇੱਕ ਦੋ ਬੰਦੇ ਜ਼ਖਮੀ ਹੋ ਗਏ ਨੇ। ਜਦੋਂ ਅਸੀਂ ਆ ਕੇ ਦੇਖਿਆ ਤਾਂ ਇੱਥੇ ਵਾਕਈ ਮੌਕਾ ਦੇਖਿਆ ਤਾਂ ਏਸੀ ਫਟਿਆ ਹੋਇਆ ਸੀ, ਇੱਕ ਬੰਦੇ ਦੀ ਡੈਥ ਹੋ ਗਈ ਹੈ, ਇੱਕ ਜੇਰੇ ਇਲਾਜ ਹੈ ਨੀਲਮ ਹਸਪੀਟਲ ਦੇ ਵਿੱਚ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਕਰੀਬ 3:30 ਵਜੇ ਦੀ ਹੈ।
ਤੇ ਜਿਹੜੀ ਹੁਣ ਡੈੱਡ ਬੋਡੀ ਇੱਥੇ ਮੋਰਚਰੀ 'ਚ ਪਈ ਹੈ, ਉਹਦੀ ਅੱਗੇ ਕੀ ਫਾਰਮੈਲਿਟੀ ਹੈ?
ਉਹ ਵਾਰਸ ਆ ਰਹੇ ਨੇ, ਫਿਰ ਆਪਾਂ ਦੇਖਦੇ ਹਾਂ ਅਗਲੀ ਕਾਰਵਾਈ ਕੀ ਬਣਦੀ।
ਅਜੇ ਕੋਈ ਮਾਮਲਾ ਵਗੈਰਾ ਦਰਜ ਹੋਇਆ ਜੀ?
ਨਹੀਂ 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 ਨਹੀਂ, ਅਜੇ ਕੁਛ ਨਹੀਂ।
News89 Punjab ਦੇ ਲਈ ਬਨੂੜ ਤੋਂ ਪੱਤਰਕਾਰ ਅਮਰਿੰਦਰ ਸਿੰਘ ਮੋਹੀ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।